ਕਲਾ ਦੀ ਦਾਤ ਰੱਬੀ ਦਾਤ ਹੈ, ਹਰ ਇੱਕ ਦੇ ਪੱਲੇ ਨਹੀਂ ਹੁੰਦੀ। ਸਾਡੇ ਕ੍ਰਿਕਟ ਖਿਡਾਰੀ ਜਿੰਨੇ ਵਧੀਆ ਖਿਡਾਰੀ ਹੈ, ਉਨੇ ਹੀ ਵਧੀਆ ਕਲਾਕਾਰ ਵੀ ਹੈ। ਖਾਸ ਕਰਕੇ ਕ੍ਰਿਕਟ ਖਿਡਾਰੀ ਆਪਣੀ ਲਗਾਤਾਰ ਖੇਡ ਦੇ ਨਾਲ ਆਪਣੇ ਆਪ ਨੂੰ ਥੱਕਿਆ ਹੋਇਆ ਤੇ ਟਾਈਟ ਮਹਿਸੂਸ ਕਰਦੇ ਹੈ ਤੇ ਕਦੇ-ਕਦੇ ਫੁਰਸਤ ਦੇ ਸਮੇਂ ਵਿੱਚ ਇੱਕ ਦੂਜੇ ਨਾਲ ਠੱਠਾ ਮਜ਼ਾਕ ਵੀ ਕਰਦੇ ਰਹਿੰਦੇ ਹੈ। ਪਿਛਲੇ ਦਿਨੀਂ ਹਰਭਜਨ ਸਿੰਘ ਨੂੰ ਦੇਖਿਆ ਗਿਆ ਕਿ ਨਵਜੋਤ ਸਿੰਘ ਸਿੱਧੂ ਦੀ ਮਿਮਿਕਰੀ ਕਰਦੇ ਨਜ਼ਰ ਆਏ ਤੇ ਵਿਰਾਟ ਕੋਹਲੀ ਹਰਭਜਨ ਸਿੰਘ ਦੀ ਮਿਮਿਕਰੀ ਕਰਦੇ ਨਜ਼ਰ ਆਏ। ਇਸੇ ਠੱਠੇ ਮਜ਼ਾਕ ਦੇ ਵਿੱਚ ਕੁਝ ਖਿਡਾਰੀਆਂ ਨੇ ਇਹੋ ਜਿਹਾ ਕਰ ਦਿੱਤਾ ਜੋ ਕਿ ਉਹ ਖਿਡਾਰੀਆਂ ਦੀ ਸੋਚ ਨਹੀਂ ਸੀ। ਤੇ ਖਿਡਾਰੀਆਂ ਨੇ ਅੱਗੇ ਆਣ ਕੇ ਇਸ ਦੇ ਉੱਤੇ ਅਫਸੋਸ ਪ੍ਰਗਟ ਕੀਤਾ ਤੇ ਦੁੱਖ ਪ੍ਰਗਟ ਕੀਤਾ ਤੇ ਕਿਹਾ, ਸਾਡੀ ਇਹੋ ਜਿਹੀ ਸੋਚ ਨਹੀਂ ਸੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।